ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ ਵੈਦਰ ਬਾਈ Saminder ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਇਆ ਤੁਹਾਡੇ ਸਾਹਮਣੇ ਕਿ ਪੰਜਾਬ ਦਾ ਮੌਸਮ ਤੀਹ, ਇਕੱਤੀ ਅਤੇ ਇੱਕ ਅਗਸਤ ਦਾ ਕਿਵੇਂ ਦਾ ਰਹੇਗਾ। ਤਿੰਨ ਦਿਨ ਦੀ ਜਾਣਕਾਰੀ ਸਾਂਝੀ ਕਰਨ ਜਾ ਰਹੇ ਹਾਂ, ਜ਼ਿਆਦਾ ਲੰਬੀ ਜਾਣਕਾਰੀ ਸਾਂਝੀ ਨਹੀਂ ਕਰਾਂਗੇ ਕਿਉਂਕਿ ਕਿਤੇ ਨਾ ਕਿਤੇ ਮੀਂਹ ਦੀ ਉਮੀਦ ਦੁਬਾਰਾ ਤੋਂ ਪੰਜਾਬ ਦੇ ਵਿੱਚ ਬਣਦੀ ਦਿਖਾਈ ਦੇ ਰਹੀ ਹੈ। ਗੱਲ ਕੀਤੀ ਜਾਵੇ ਤਾਂ ਤਾਜ਼ਾ ਸੈਟਲਾਈਟ ਇਮੇਜ ਰਾਹੀਂ ਦਿਖਾਈ ਦੇ ਰਿਹਾ ਕਿ ਪੰਜਾਬ ਦੇ ਉੱਪਰ ਬੱਦਲਵਾਈ ਸਿਸਟਮ ਹੈ, ਨਾਲ ਲੱਗਦੇ ਜ਼ਿਲ੍ਹਿਆਂ ਵਿੱਚ, ਸੌਰੀ, ਨਾਲ ਲੱਗਦੇ ਸੂਬਿਆਂ ਦੇ ਵਿੱਚ ਵੀ ਵਧੀਆ ਸਿਸਟਮ ਬਣੇ ਹੋਏ ਨੇ, ਜਿਸ ਦੇ ਕਾਰਨ ਮੀਂਹ ਰੁਕ ਰੁਕ ਕੇ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਹੋ ਰਿਹਾ ਹੈ। ਤੇ ਅਗਰ ਗੱਲ ਕੀਤੀ ਜਾਵੇ ਤਾਂ ਹਾਲਾਤ ਕੋਈ ਬਹੁਤ ਮਾੜੇ ਵੀ ਨਹੀਂ ਹਨ, ਬਹੁਤ ਚੰਗੇ ਵੀ ਨਹੀਂ ਹਨ। ਕਿਹੜੇ ਕਿਹੜੇ ਜ਼ਿਲ੍ਹੇ ਵਿੱਚ ਮੀਂਹ ਹੈ, ਸਾਰੀ ਜਾਣਕਾਰੀ ਸਾਂਝੀ ਕਰਾਂਗੇ। ਫਿਲਹਾਲ ਹਿਮਾਚਲ ਦੇ ਨਾਲ ਲੱਗਦੇ ਇਲਾਕੇ ਵਿੱਚ ਲਗਾਤਾਰ ਮੀਂਹ ਦੇਖਣ ਨੂੰ ਮਿਲ ਰਿਹਾ। ਤੁਸੀਂ ਪੰਜਾਬ ਦੇ ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ, ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕੀ ਹਾਲਾਤ ਨੇ, ਕਮੈਂਟ ਕਰਕੇ ਦੱਸ ਸਕਦੇ ਹੋ। ਅਗਰ ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਵੀ ਕਰੋ। ਹੁਣ ਅਸੀਂ ਜ਼ਿਲ੍ਹਿਆਂ ਦੇ ਹਿਸਾਬ ਨਾਲ ਗੱਲ ਕਰ ਲੈਂਦੇ ਹਾਂ ਕਿਹੜੇ ਜ਼ਿਲ੍ਹੇ ਵਿੱਚ ਕਦੋਂ ਮੀਂਹ ਹੈ। ਤੀਹ ਜੁਲਾਈ ਦੀ ਗੱਲ ਤੋਂ ਸ਼ੁਰੂਆਤ ਕਰਾਂਗੇ। ਤੀਹ ਜੁਲਾਈ ਨੂੰ ਤੁਸੀਂ ਦੇਖ ਸਕਦੇ ਹੋ ਪਠਾਨਕੋਟ, ਹੁਸ਼ਿਆਰਪੁਰ ਅਤੇ ਰੂਪਨਗਰ ਜ਼ਿਲ੍ਹਾ, ਇਹ ਤਿੰਨ ਜ਼ਿਲ੍ਹੇ ਨੇ ਜਿਨ੍ਹਾਂ ਵਿੱਚ ਮੀਂਹ ਦੀ ਉਮੀਦ ਬਣਦੀ ਦਿਖਾਈ ਦੇ ਰਹੀ ਹੈ ਸਾਨੂੰ ਤੀਹ ਜੁਲਾਈ ਨੂੰ, ਕਿਉਂਕਿ ਇਹ ਤੀਹ ਜੁਲਾਈ ਨੂੰ ਇਹਨਾਂ ਇਲਾਕਿਆਂ ਦੇ ਵਿੱਚ ਠੀਕ ਠਾਕ ਮੀਂਹ ਹੋ ਸਕਦਾ ਹੈ। ਲਗਾਤਾਰ ਤਿੰਨ ਚਾਰ ਦਿਨ ਤੋਂ ਇਹਨਾਂ ਇਲਾਕਿਆਂ ਵਿੱਚ ਵਧੀਆ ਮੀਂਹ ਹੋ ਵੀ ਰਿਹਾ ਹੈ ਤੇ ਆਉਂਦੇ ਦਿਨਾਂ ਵਿੱਚ ਵੀ ਮੀਂਹ ਦੀ ਉਮੀਦ ਬਣਦੀ ਸਾਨੂੰ ਦਿਖਾਈ ਦੇ ਰਹੀ ਹੈ। ਅਗਰ ਗੱਲ ਕਰੀਏ ਤਾਂ ਇਹ ਹਾਲਾਤ ਲਗਾਤਾਰ ਬਦਲਦੇ ਰਹਿੰਦੇ ਨੇ ਤੇ ਗੁਰਦਾਸਪੁਰ, ਕਪੂਰਥਲਾ, ਜਲੰਧਰ, ਨਵਾਂਸ਼ਹਿਰ, ਲੁਧਿਆਣਾ, ਫਤਿਹਗੜ੍ਹ ਸਾਹਿਬ, ਮੋਹਾਲੀ ਅਤੇ ਪਟਿਆਲਾ, ਇਹਨਾਂ ਇਲਾਕਿਆਂ ਦੇ ਵਿੱਚ ਵੀ ਠੀਕ ਠਾਕ ਮੀਂਹ ਦੇ ਚਾਂਸ ਬਣਦੇ ਸਾਨੂੰ ਦਿਖਾਈ ਦੇ ਰਹੇ ਨੇ। ਅਗਰ ਗੱਲ ਕੀਤੀ ਜਾਵੇ ਤਾਂ ਇਹ ਫਿਲਹਾਲ ਅੰਡਰ ਕੰਟਰੋਲ ਹੀ ਹੈ ਸਿਸਟਮ, ਕੋਈ ਤਕੜਾ ਸਿਸਟਮ ਵੀ ਨਹੀਂ ਬਣ ਰਿਹਾ ਜਿਸ ਦੇ ਨਾਲ ਅਸੀਂ ਕਹਿ ਸਕੀਏ ਕਿ ਮੀਂਹ ਦੇ ਜ਼ਿਆਦਾ ਹਾਲਾਤ ਬਣਦੇ ਨੇ। ਆਉਂਦੇ ਦਿਨਾਂ ਦੀ ਗੱਲ ਕੀਤੀ ਜਾਵੇ ਤਾਂ ਆਉਂਦੇ ਦਿਨਾਂ ਦੇ ਵਿੱਚ ਸਾਨੂੰ ਇਕੱਤੀ ਜੁਲਾਈ ਨੂੰ ਠੀਕ ਠਾਕ ਮੌਸਮ ਦੇ ਹਾਲਾਤ ਬਣਦੇ ਦਿਖਾਈ ਦੇ ਰਹੇ ਨੇ, ਜਿਹਦੇ ਵਿੱਚ ਬੱਦਲਵਾਈ ਪੂਰੇ ਪੰਜਾਬ ਦੇ ਉੱਪਰ ਛਾਈ ਰਹਿਣ ਦੇ ਚਾਂਸ ਬਣ ਰਹੇ ਨੇ। ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ, ਇਹ ਉਹ ਜ਼ਿਲ੍ਹੇ ਨੇ ਜਿਹੜੇ ਹਿਮਾਚਲ ਨੂੰ ਟੱਚ ਕਰ ਰਹੇ ਨੇ। ਇਹਨਾਂ ਵਿੱਚ ਸਿਸਟਮ ਜ਼ਿਆਦਾ ਵਧੀਆ ਤਰੀਕੇ ਨਾਲ ਆਉਣ ਦੇ ਚਾਂਸ ਬਣੇ ਹੋਏ ਨੇ। ਵਧੀਆ ਸਿਸਟਮ ਆਵੇਗਾ ਤਾਂ ਵਧੀਆ ਗੱਲ ਇਹ ਹੈ ਕਿ ਇਹਨਾਂ ਇਲਾਕੇ ਵਿੱਚ ਤਾਪਮਾਨ ਠੀਕ ਠਾਕ ਬਣੇ ਰਹਿਣਗੇ, ਪਰ ਬਾਕੀ ਪੰਜਾਬ ਦੇ ਵਿੱਚ ਮੀਂਹ ਜਿਹੜੇ ਚਾਂਸ ਨੇ ਘੱਟ ਨੇ। ਪੱਚੀ ਕੁ ਪਰਸੈਂਟ ਤੋਂ ਲੈ ਕੇ ਤੀਹ ਚਾਲੀ ਪਰਸੈਂਟ ਦੇ ਚਾਂਸ ਨੇ ਕਿ ਬੱਦਲਵਾਈ ਦੇ ਨਾਲ ਕਿਣਮਣ ਕਣੀ ਹੋ ਸਕਦੀ ਹੈ, ਪਰ ਓਵਰਕਾਸਟ ਕੰਡੀਸ਼ਨਾਂ ਯਾਨੀ ਕਿ ਬੱਦਲਵਾਈ ਦੀ ਕੰਡੀਸ਼ਨਾਂ ਬਣੇ ਰਹਿਣ ਦੇ ਕਾਰਨ ਕਿਤੇ ਨਾ ਕਿਤੇ ਇਹ ਜਾਪ ਰਿਹਾ ਕਿ ਇਹਨਾਂ ਇਲਾਕਿਆਂ ਵਿੱਚ ਮੀਂਹ ਤਾਂ ਤਗੜਾ ਨਹੀਂ ਹੋਵੇਗਾ, ਪਰ ਬੱਦਲਵਾਈ ਦੇ ਨਾਲ ਗਰਮੀ ਜ਼ਰੂਰ ਘਟਦੀ ਹੋਈ ਦਿਖਾਈ ਦੇਵੇਗੀ। ਹੁਮਸ ਦੇ ਹੁਮਸ ਦੇ ਮਾਹੌਲ ਬਣੇ ਰਹਿ ਸਕਦੇ ਨੇ, ਪਰ ਹਾਂ ਕਿਤੇ ਨਾ ਕਿਤੇ ਇਹ ਜ਼ਰੂਰ ਹੈ ਕਿ ਗਰਮੀ ਘੱਟ ਹੋ ਸਕਦੀ ਹੈ ਤੇ ਨਾਲ ਦੀ ਨਾਲ ਤਾਪਮਾਨ ਦੇ ਵਿੱਚ ਗਿਰਾਵਟ ਆ ਸਕਦੀ ਹੈ। ਇੱਕ ਅਗਸਤ ਦੀ ਗੱਲ ਕਰਾਂਗੇ ਆਖਰੀ ਦਿਨ ਦੀ। ਇੱਕ ਅਗਸਤ ਨੂੰ ਤੁਸੀਂ ਦੇਖ ਸਕਦੇ ਹੋ ਕਿ ਇਹ ਇਸ ਵਾਲੇ ਪਾਸੇ ਵੀ ਮੌਸਮ ਠੀਕ ਹੈ, ਇਸ ਵਾਲੇ ਪਾਸੇ ਮੌਸਮ ਠੀਕ ਹੈ। ਸੈਂਟਰਲ ਪੰਜਾਬ ਜਿਹੜੀ ਇਹ ਬੈਲਟ ਹੈ, ਜਿਹਦੇ ਵਿੱਚ ਤਰਨਤਾਰਨ ਜ਼ਿਲ੍ਹਾ ਹੋ ਗਿਆ ਸਾਡਾ, ਮੋਗਾ ਜ਼ਿਲ੍ਹਾ ਹੋ ਗਿਆ ਜੀ, ਕਪੂਰਥਲੇ ਦਾ ਕੁਛ ਹਿੱਸਾ, ਫਿਰੋਜ਼ ਫਿਰੋਜ਼ਪੁਰ ਦਾ ਕੁਛ ਹਿੱਸਾ, ਬਰਨਾਲਾ, ਸੰਗਰੂਰ, ਇਹ ਇਲਾਕਾ ਤੇ ਤੀਹ ਚਾਲੀ ਕਿਲੋਮੀਟਰ ਇਸ ਦੇ ਨੇੜੇ ਤੇੜੇ ਦੇ ਜ਼ਿਲ੍ਹੇ ਜਿਹੜੇ ਵੀ ਆ ਰਹੇ ਨੇ, ਉਹਨਾਂ ਵਿੱਚ ਮੌਸਮ ਖੁਸ਼ਕ ਬਣੇ ਰਹਿਣ ਦੀ ਉਮੀਦ ਹੈ, ਨਾ ਮਾਤਰ ਦੇ ਬਰਾਬਰ ਮੀਂਹ ਦੀ ਉਮੀਦ ਹੈ। ਬਾਕੀ ਪੰਜਾਬ ਦੇ ਵਿੱਚ ਬੱਦਲਵਾਈ ਬਣੀ ਰਹੇਗੀ, ਕਿਣਮਣ ਕਣੀ ਦਾ ਮਾਹੌਲ ਹੋ ਸਕਦਾ ਹੈ, ਚਾਂਸ ਹੈ ਕਿ ਪੂਰੇ ਪੂਰੇ ਮੀਂਹ ਦੀ ਉਮੀਦ ਬਣ ਸਕਦੀ ਹੈ, ਕਿਉਂਕਿ ਇਹ ਜਿਹੜਾ ਮੌਸਮ ਹੈ ਕਿਤੇ ਨਾ ਕਿਤੇ ਲਗਾਤਾਰ ਸਾਨੂੰ ਇਸੇ ਤਰੀਕੇ ਨਾਲ ਬਣਦਾ ਆਉਂਦੇ ਦਿਨਾਂ ਵਿੱਚ ਦਿਖਾਈ ਦੇਵੇਗਾ। ਲਗਾਤਾਰ ਮੀਂਹ ਦੇ ਹਾਲਾਤ ਰਹਿਣਗੇ, ਪਰ ਬੱਦਲਵਾਈ ਕੋਈ ਤਗੜੀ ਨਹੀਂ ਹੈ, ਜਿਸ ਦੇ ਕਾਰਨ ਭਾਰੀ ਮੀਂਹ ਦੀ ਉਮੀਦ ਨਹੀਂ ਹੈ, ਪਰ ਹਾਂ ਲਗਾਤਾਰ ਅਗਰ ਬਰਸਾਤ ਇੱਕ ਦੋ ਦਿਨ ਰੁਕ ਕੇ ਪੈਂਦੀ ਰਹੀ, ਹਲਕੀ ਹਲਕੀ ਪੈਂਦੀ ਰਹੀ, ਤਾਂ ਗਰਮੀ ਤੋਂ ਰਾਹਤ ਪੰਜਾਬ ਵਾਸੀਆਂ ਨੂੰ ਮਿਲਦੀ ਹੋਈ ਦਿਖਾਈ ਦੇਵੇਗੀ। ਇਹ ਸੀ ਜੀ ਅਪਡੇਟ ਪੰਜਾਬ ਦੇ ਮੌਸਮ ਦੇ ਹਾਲਾਤਾਂ ਦੀ ਇੱਕ ਅਗਸਤ ਤੱਕ ਦੀ। ਅਗਲੀ ਕੋਈ ਸਪੈਸ਼ਲ ਜਾਣਕਾਰੀ ਅਗਰ ਹੋਈ ਤਾਂ ਤੁਹਾਡੇ ਤੱਕ ਸਾਂਝੀ ਕਰਨ ਦੀ ਜ਼ਰੂਰਤ ਹੋਈ ਤਾਂ ਵੀਡੀਓ ਲੈ ਕੇ ਜਲਦ ਹਾਜ਼ਰ ਹੋਵਾਂਗੇ। ਸਬਸਕ੍ਰਾਈਬ ਕਰਕੇ ਬੈਲ ਆਈਕਨ ਜ਼ਰੂਰ ਪ੍ਰੈਸ ਕਰੋ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।